ਉਹ ਰਾਜਾ ਆਪਣੇ ਵਜ਼ੀਰਾਂ ਨੂੰ, ਆਪਣੇ ਸਲਾਹਕਾਰਾਂ ਨੂੰ ਬੁਲਾ ਕੇ ਕਹਿੰਦਾ, ਲੋਕ ਮੈਨੂੰ ਪਿਆਰ ਕਿਵੇਂ ਕਰਨਗੇ? ਮੈਂ ਰਾਜਾ ਉਹਨਾਂ ਦਾ, ਪਰ ਮੈਨੂੰ ਓਨਾ ਪਿਆਰ ਨਹੀਂ ਕਰਦੇ, ਮੇਰੀ ਬੱਲੇ ਬੱਲੇ ਨਹੀਂ ਕਰਦੇ, ਜਿੱਧਰ ਦੀ ਮੈਂ ਜਾਨਾ ਮੈਨੂੰ ਸਲਾਮਾਂ ਨਹੀਂ ਹੁੰਦੀਆਂ, ਕੀ ਕਰ ਸਕਦਾ ਮੈਂ? ਉਹ ਵਜ਼ੀਰਾਂ ਨੇ, ਸਲਾਹਕਾਰਾਂ ਨੇ ਸਲਾਹ ਦੇਤੀ, ਕਹਿੰਦੇ ਜੀ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਖੋਲ੍ਹ ਦਿਓ, ਲੋਕ ਬੱਲੇ ਬੱਲੇ ਕਰ ਦੇਣਗੇ ਵੀ ਕਮਾਲ ਹੋ ਗਈ ਜੀ। ਕਹਿੰਦਾ ਅੱਛਾ ਠੀਕ ਹੈ ਗੱਲ। ਉਹਨੇ ਅਨਾਉਂਸਮੈਂਟ ਕਰਾਤੀ ਵੀ ਕੱਲ੍ਹ ਨੂੰ ਰਾਜਾ ਸਾਹਿਬ ਜਿਹੜੇ ਨੇ ਉਹ ਆਪ ਖਜ਼ਾਨੇ ਤੇ ਮੂਹਰੇ ਖੜ੍ਹ ਕੇ ਖਜ਼ਾਨਾ ਲੋਕਾਂ ਵੱਲ ਖੋਲ੍ਹਣਗੇ, ਹੀਰੇ ਜਵਾਹਰਾਤ ਮੋਤੀ ਸੋਨਾ ਲੋਕਾਂ ਨੂੰ ਦੇਣਗੇ। ਲੋਕਾਂ ਦੀਆਂ ਲਾਈਨਾਂ ਲੱਗ ਗਈਆਂ, ਉਹ ਰਾਜਾ ਵੰਡਣ ਲੱਗ ਗਿਆ ਹੀਰੇ ਜਵਾਹਰਾਤ, ਆਪਣਾ ਖਜ਼ਾਨਾ ਵੰਡਣ ਲੱਗ ਗਿਆ। ਇੱਕ ਫਕੀਰ ਬੰਦਾ ਵਿੱਚ ਆ ਗਿਆ, ਮਸਤ ਫਕੀਰ ਬੰਦਾ, ਰੱਬ ਦਾ ਬੰਦਾ, ਲਾਈਨ 'ਚ ਲੱਗਿਆ ਹੋਇਆ। ਘੰਟੇ ਕੁ ਬਾਅਦ ਉਹਦੀ ਵਾਰੀ ਆਈ ਤਾਂ ਉਹਨੇ ਦੇਖਿਆ ਸਾਈਡ ਤੇ ਇੱਕ ਬੰਦਾ ਖੜਾ ਸੀ, ਆਜਾ ਸੀ, ਤੁਰਿਆ ਨਹੀਂ ਜਾਂਦਾ ਸੀ, ਅਪਾਹਜ ਸੀ। ਉਹ ਕਹਿੰਦਾ ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਇਹ ਤਾਂ ਲਾਈਨ ਹੀ ਡੂਢ ਘੰਟੇ ਦੀ ਹੋਈ ਪਈ ਐ, ਤੇਰੀ ਤਾਂ ਵਾਰੀ ਨਹੀਂ ਆਉਣੀ ਯਾਰ ਇਸ ਹਿਸਾਬ ਨਾਲ, ਤੂੰ ਐਂ ਕਰ ਤੂੰ ਮੇਰੀ ਥਾਂ ਤੇ ਆ ਜਾ, ਮੈਂ ਦੁਬਾਰੇ ਆ ਜਾਨਾ। ਉਹ ਆਪਣੀ ਵਾਰੀ ਉਹਨੂੰ ਦੇ ਕੇ ਆ ਫੇਰ ਪਿੱਛੇ ਲੱਗ ਗਿਆ ਲਾਈਨ ਦੇ। ਜਦੋਂ ਫੇਰ ਵਾਰੀ ਆਈ ਡੂਢ ਘੰਟੇ ਬਾਅਦ, ਫੇਰ ਕੋਈ ਖੜਾ ਸੀ ਇੱਕ, ਕੋਈ ਅੱਖਾਂ ਤੋਂ ਅੰਨ੍ਹਾ ਬੰਦਾ ਸੀ। ਕਹਿੰਦਾ ਯਾਰ ਤੈਨੂੰ ਤਾਂ ਦਿਖਦਾ ਵੀ ਨਹੀਂ, ਤੂੰ ਕਦੋਂ ਲਾਈਨ 'ਚ ਲੱਗੇਗਾ ਬਈ, ਲਾਈਨ ਹੀ ਬਹੁਤ ਲੰਬੀ ਹੋਈ ਜਾਂਦੀ ਐ, ਤੇਰੀ ਤਾਂ ਨਹੀਂ ਵਾਰੀ ਆਉਣੀ।